ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਬਟਾਲਾ ਬਾਈਪਾਸ ਦੇ ਨੇੜੇ ਇੱਕ ਸਰਕਾਰੀ ਬੱਸ ਨੂੰ ਪਿਛਲੇ ਪਾਸੇ ਆ ਰਹੇ ਟਿਪਰ ਦੇ ਵੱਲ ਜ਼ੋਰਦਾਰ ਟੱਕਰ ਮਾਰੀ ਗਈ ਤਾਂ ਬੱਸ ਦਾ ਕਾਫੀ ਨੁਕਸਾਨ ਹੁੰਦਾ ਹੈ ਬੱਸ ਦੇ ਵਿੱਚ ਸਫ਼ਰ ਕਰ ਰਹੀਆਂ ਸਫ਼ਾਰੀਆਂ ਤੇ ਬੱਸ ਦੇ ਵਿੱਚ ਸਫ਼ਰ ਕਰ ਰਹੀਆਂ ਸਵਾਰੀਆਂ ਦਾ ਵਾਲ-ਵਾਲ ਬਚਾ ਹੋਇਆ। ਉਹਨਾਂ ਨੂੰ ਮਾਮੂਲੀ ਸੱਟਾਂ ਆਈਆਂ ਨੇ। ਗੱਲਬਾਤ ਦੌਰਾਨ ਵਾਜ ਦੇ ਕੰਡਕਟਰ ਦਾ ਕਹਿਣਾ ਹੈ ਕਿ ਉਹ ਅੰਮ੍ਰਿਤਸਰ ਤੋਂ ਗੁਰਦਾਸਪੁਰ ਲਈ ਜਾ ਰਹੇ ਸਨ। ਕਿ ਬਟਾਲੇ ਦੇ ਬਾਈਪਾਸ ਤੇ ਪਹੁੰਚੇ ਤਾਂ ਪਿੱਛੋਂ ਟਿਪਰ ਦੇ ਵੱਲੋਂ ਜ਼ੋਰਦਾਰ ਟੱਕਰ ਮਾਰੀ ਗਈ ਹੈ। ਬ੍ਰੇਕ ਵੀ ਨਹੀਂ ਲੱਗੀ ਤੇ ਬੱਸਾਂ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਹੋ ਗਿਆ ਪਰ ਬੱਸਾਂ ਨੂੰ ਕਾਫੀ ਸੱਟਾਂ ਆਈਆਂ ਨੇ। ਜ਼ਿਆਦਾਤਰ ਲੋਕਾਂ ਨੂੰ ਮਲਮ ਪੱਟੀ ਕਰਵਾਈ ਗਈ ਹੈ। ਬੱਸ ਦੇ ਵਿੱਚ ਸਫ਼ਰ ਕਰ ਰਹੇ ਵਿਅਕਤੀਆਂ ਦਾ ਕਹਿਣਾ ਹੈ ਕਿ ਟਰੱਕ ਵਾਲੇ ਦੀ ਗਲਤੀ ਸੀ ਜ ਦੀ ਵੀ ਵਾਜਗੀ ਨਾ ਕਰਦਾ ਪ੍ਰਦੀਪ ਕੁਮਾਰ ਜੀ ਮੈਂ ਕੰਡੈਕਟਰ ਆ ਜੀ ਕਿੱਦਾਂ ਘਟਨਾ ਕੀ ਹੋਇਆ ਸਰ ਇਹ ਅੰਬਰਸਰੋਂ ਆਏ ਆ ਤੇ ਚੌਕ ਚ ਟ੍ਰੈਫਿਕ ਇੰਨੀ ਸੀ ਕਿ ਇੱਥੇ ਗੱਡੀਆਂ ਢਿੱਖ ਖੜੀ ਉਧਰੋਂ ਟਿਪਰ ਵਾਲਾ ਆਇਆ ਉਹ ਕੋ ਬ੍ਰੇਕ ਨਹੀਂ ਲੱਗੀ ਜਾਂ ਕੁਛ ਤੁਰਲ ਸਿੱਧੀ ਆਡੀ ਬਾਸ ਦੇ ਵਿੱਚ ਮਾਰੀ ਪਿੱਛੇ ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ ਸਵਾਰੀਆਂ ਨੂੰ ਮਾੜੀ ਮੋਟੀ ਸੱਟ ਪੇਟ ਲੱਗੀ ਐ ਤੇ ਉਹ ਬਾਕੀ ਐਸਐਸਪੀ ਜਿਹੜੀ ਫੋਰਸ ਹੈਗੀ ਆ ਉਹ ਆ ਗਈ ਸੀ ਮੌਕੇ ਤੇ ਉਹਨਾਂ ਨੇ ਜਿਹੜੇ ਹੈ ਗਈ ਉਹਨਾਂ ਨੂੰ ਮਾੜਾ ਮਾੜਾ ਟ੍ਰੀਟਮੈਂਟ ਦਵਾ ਦਿੱਤਾ ਪੂਰੀ ਪਾਰ ਦਿੱਤੀ ਹੈ ਕਿੰਨੀ ਕ ਸਪੀਡ ਨਾਲ ਇਹ ਜਿਹੜੇ ਉਹ ਟਿਪਰ ਵਾਲਾ ਜਿਹੜਾ ਉਹ ਕੋਈ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ ਉਹ ਮਾਲ ਲੱਦੇ ਦਾ ਉਹਨੇ ਉਹਨੇ ਸਾਰੀ ਗੱਡੀ ਪਾਰਤੀ ਤੁਹਾਡੇ ਸਾਹਮਣੇ ਹੀ ਹੈ ਗੱਡੀ ਦੇਖ ਲਓ ਕੀ ਪੋਜੀਸ਼ਨ ਘਟੀ ਸੀ ਰਾਜਵਿੰਦਰ ਸਿੰਘ ਦੇਖੋ ਆ ਰਹੇ ਨੇ ਕੀ ਘਟਵਾਏ ਅੰਮ੍ਰਿਤਸਰੋਂ ਆ ਰਹੇ ਆ ਜੀ ਪਠਾਨਕੋਟ ਜਾਣਾ ਸੀਗਾ ਤੇ ਘਟਣਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲ ਹੋਣ ਦੀ ਆ ਤੇ ਗੱਡੀ ਦੇ ਪਿਛਲੇ ਪਾਸੇ ਟਿੱਪਰ ਵੱਜ ਗਈ ਏ ਉਹਦੇ ਕੋ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ ਜਾਂ ਨਸ਼ੇ ਹਾਂਜੀ ਨੁਕਸਾਨ ਬੱਸ ਦਾ ਤੇ ਤੁਹਾਡੇ ਸਾਹਮਣੇ ਆ ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ-ਮੋਟੀ ਖਰੋਜ ਬਲੋ ਠੀਕ ਆ ਸਵਾਰੀਆਂ ਕੋਈ ਗੱਲ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਨਹੀ ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ ਉਦਾਂ ਮੜੇ-ਮੋਟਾ ਟ੍ਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ ਹੈਨਾ ਹਾਂਜੀ ਪ੍ਰਾਈਵੇਟ ਹਾਂਜੀ ਮੇਰਾ ਨਾਮ ਰੋਨੀ ਜੇ ਕਿੱਥੇ ਆਏ ਕਿੱਥੇ ਤੋਂ ਆਏ ਅਈ ਅੰਬੀਸੁਰ ਤੋਂ ਆਏ ਤੇ ਗੁਰਦਾਸਪੁਰ ਜਾਂਦੇ ਸੀਗੇ ਭਾਈ ਤੁਸੀਂ ਬੱਸ ਕਿੱਥੇ ਹੀ ਹੋ ਅਈ ਸਭ ਤੋਂ ਲਾਸਟ ਤੇ ਇਹੀ ਸੀਗੇ ਲਾਸਟ ਤੇ ਪਿੱਛੋਂ ਬੱਸ ਟੁੱਟੀ ਹੈ ਲਾਸਟ ਤੇ ਇਹੀ ਭੈਣ ਦੇ ਮੇਰੀ ਦੇ ਲੱਗੀ ਆ ਸ਼ੀਸ਼ਾ ਵੱਜ ਗਿਆ ਹਾਂਜੀ ਅੰਕਲ ਦੇ ਲੱਗੀ ਆ ਬਾਕੀ ਮੈਂ ਤਾਂ ਫੇਟ੍ਰਾ ਪਾੜ ਕੇ ਸਾਰੀ ਤੁਸੀਂ ਬੱਸ ਦੇਖੀ ਕਿ ਕਿੰਨਾ ਦਾ ਵਿਰੋਧ ਹੋਣਾ ਸਮਝ ਨਹੀਂ ਆਇਆ ਹਨ ਨੂੰ ਹਨ ਨੂੰ ਤਾਂ ਲੱਗਿਆ ਕਿ ਬੱਸ ਐਂਡੀ ਅੱਜ ਇਹ ਤਾਂ ਬੱਸ ਗਲਤੀ ਕਿੰਨਾ ਦੀ ਹੈ ਉਹ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਇਹਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ ਹੈ ਬਸ ਬਚਾਓ ਬਸ ਥੋੜੀ ਚ ਸ਼ੀਸ਼ਾ ਖੁੱਬ ਗਿਆ ਜੀ ਭੈਣ ਜੀ ਹਾਂਜੀ ਪਤਾ ਆਈ ਹੈ ਕਿ ਕਿਹੜੀ ਘਟਨਾ ਕਿੱਥੇ ਹੋਈ ਹੈ ਤੇ ਕਿਸ ਤਰ੍ਹਾਂ ਕਿੰਨੀ ਹੁਣੇ-ਹੁਣੇ ਬੱਸ ਆ ਰਹੀ ਹੈ ਅੰਮ੍ਰਿਤਸਰ ਲੋ ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਹੈ ਪੁਲ ਦੇ ਥੱਲੇੋਂ ਦੀ ਤੇ ਇਧਰੋਂ ਪਟਾਣਕੋਟ ਤੋਂ ਬਜਰੀ ਦੇ ਟਰੱਕ ਭਰੇ ਆ ਰਹੇ ਆ ਉਹ ਥੋੜਾ ਨਾਲ ਵੱਜ ਗਿਆ ਜੀ ਕਿੰਨਾ ਨੁਕਸਾਨ ਹੈ ਨਾ ਨੁਕਸਾਨ ਯਾਨੀ ਨੁਕਸਾਨ ਤੇ ਕੋਈ ਨਹੀਂ ਆ ਬਾਕੀ ਨੁਕਸਾਨ ਸਾਹਮਣੇ ਦਿਸਣੀ ਲਿਆ ਹੋਇਆ ਹੈਗਾ ਯਾਨੀ ਨੁਕਸਾਨ ਕੋਈ ਨਹੀਂ ਆ ਬਸ ਦਾ ਨੰਬਰ ਵਗੈਰਾ ਦੱਸੋ ਨੰਬਰ ਬਸ ਦਾ ਨੰਬਰ ਪੀਬੀ06 ਡਬਲ ਬੀ536 ਇਹ ਹੈ ਪ੍ਰਾਣ ਕੁੱਡੀਪੂ ਦੀ ਪਾਸਿਆ ਸਰ ਕੀ ਕਾਰਵਾਈ ਕਰ ਰਹੇ ਹੋ ਹਾਂਜੀ ਕੀ ਕਾਰਵਾਈ ਕਰਦੇ ਕਾਰਵਾਈ ਕਰਦੇ ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸੈਟ ਦੇ